ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਰਾਜ ਕਾਰਜਕਾਰੀ ਦੇ ਐਮ ਸੀ ਕਿਊ, ਠੀਕ ਆ। ਤੇ ਤੁਹਾਨੂੰ ਪਤਾ ਹੈ ਕਿ ਇਸ ਟੌਪਿਕ ਦੀ ਆਪਾਂ ਸਟੇਟ ਐਗਜ਼ੀਕਿਊਟਿਵ ਤੇ ਯੂਨੀਅਨ ਐਗਜ਼ੀਕਿਊਟਿਵ ਦੀ ਥਿਊਰੀ ਪਹਿਲਾਂ ਪੜ੍ਹ ਚੁੱਕੇ ਹਾਂ, ਠੀਕ ਆ, ਜਿਸ ਦੇ ਵਿੱਚ ਕਹਿ ਦਿਓ ਕੇਂਦਰ ਦੇ ਕਾਰਜਕਾਰੀਆਂ ਜਿਹੜੇ, ਠੀਕ ਆ, ਤੇ ਰਾਜ ਦੇ ਕਾਰਜਕਾਰੀ, ਇਹਨਾਂ ਦੀ ਥਿਊਰੀ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਠੀਕ ਆ। ਥਿਓਰੈਟੀਕਲ ਪੋਰਸ਼ਨ ਜੋ ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ ਦੇ ਵਿੱਚ ਸੀ, ਇਸ ਪੀ ਡੀ ਐਫ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਤੇ ਫਿਰ ਕੇਂਦਰ ਕਾਰਜਕਾਰੀ ਦੇ ਆਪਾਂ ਐਮ ਸੀ ਕਿਊ ਵੀ ਕਰ ਚੁੱਕੇ ਹਾਂ, ਠੀਕ ਆ। ਉਸ ਤੋਂ ਬਾਅਦ ਹੁਣ ਕੇਂਦਰ ਕਾਰਜਕਾਰੀ ਦੇ ਐਮ ਸੀ ਕਿਊ ਜਦੋਂ ਆਪਣੇ ਹੋ ਗਏ ਸੌ ਐਮ ਸੀ ਕਿਊ, ਠੀਕ ਆ, ਪਿਛਲੀਆਂ ਚਾਰ ਵੀਡੀਓ ਦੇ ਵਿੱਚ ਆਪਣੇ ਪੱਚੀ ਪੱਚੀ ਕਰਕੇ ਐਮ ਸੀ ਕਿਊ ਕਰ ਲਏ ਉਹਨਾਂ ਦੇ ਚਾਰਾਂ, ਫਿਰ ਉਸ ਤੋਂ ਬਾਅਦ ਥਿਊਰੀ ਦੀਆਂ ਕਲਾਸਾਂ ਵੀ ਲੱਗ ਚੁੱਕੀਆਂ ਅਤੇ ਸਟੇਟ ਐਗਜ਼ੀਕਿਊਟਿਵ ਦੇ ਮਤਲਬ ਕਿ ਰਾਜ ਦੀ ਕਾਰਜਕਾਰੀ ਦੇ ਐਮ ਸੀ ਕਿਊ ਰਹਿ ਗਏ ਸੀ, ਹੈ ਨਾ। ਉਹ ਹੁਣ ਹੁਣ ਦੀਆਂ ਆਪਾਂ ਵੀਡੀਓ ਦੇ ਵਿੱਚ ਰਾਜ ਦੇ ਜੋ ਕਾਰਜਕਾਰੀਆਂ ਨਾ, ਜਿਵੇਂ ਰਾਜ 'ਚ ਕਿਹੜੇ ਕਿਹੜੇ ਕਾਰਜਕਾਰੀ ਹੁੰਦੇ, ਗਵਰਨਰ ਹੁੰਦਾ, ਮੁੱਖ ਮੰਤਰੀ ਹੁੰਦਾ, ਠੀਕ ਆ, ਅਤੇ ਮੰਤਰੀ ਮੰਡਲ ਹੁੰਦਾ, ਐਡਵੋਕੇਟ ਜਨਰਲ ਹੁੰਦਾ, ਠੀਕ ਆ, ਇਹਨਾਂ ਬਾਰੇ ਐਮ ਸੀ ਕਿਊ ਕਰਨਾ ਆਪਾਂ ਨੇ। ਥਿਊਰੀ ਆਪਾਂ ਪਹਿਲਾਂ ਪੜ੍ਹ ਚੁੱਕੇ ਇਹਨਾਂ ਦੀ, ਰਾਜ ਦੇ ਕਾਰਜਕਾਰੀਆਂ ਬਾਰੇ, ਭਾਰਤ ਵਿੱਚ ਰਾਜ ਕਾਰਜਕਾਰੀਆਂ ਬਾਰੇ। ਆਹ ਦੇਖੋ ਥਿਊਰੀ ਸਾਰੀ ਆਪਾਂ ਪਹਿਲਾਂ ਪੰਜਾਬੀ ਮੀਡੀਅਮ 'ਚ ਵੀ ਪੜ੍ਹ ਚੁੱਕੇ ਹਾਂ, ਇੰਗਲਿਸ਼ 'ਚ ਵੀ, ਇਹਦੇ ਵਿੱਚ ਉੱਤੇ ਪੀ ਡੀ ਐਫ ਦੇ ਵਿੱਚ ਤੁਹਾਨੂੰ ਇਹ ਨੋਟਸ ਮਿਲ ਜਾਣਗੇ, ਠੀਕ ਆ। ਅਤੇ ਆਪਾਂ ਐਮ ਸੀ ਕਿਊ ਵੀ ਤੁਹਾਡੇ ਇਸ ਦੇ ਪੀ ਡੀ ਐਫ ਦੇ ਵਿੱਚ ਹੋਣਗੇ, ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ ਦੇ ਵਿੱਚ। ਇੱਦਾਂ ਦੇ ਨੋਟਸ ਤੁਹਾਨੂੰ ਬਹੁਤ ਘੱਟ ਮਿਲਣਗੇ, ਠੀਕ ਆ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਦੇ ਕਰੋ, ਠੀਕ ਆ। ਅਤੇ ਚੈਨਲ ਇੱਕ ਆਪਣਾ ਟੈਲੀਗ੍ਰਾਮ 'ਤੇ ਵੀ ਆ Nokri Guru, ਠੀਕ ਆ, ਉਹਨੂੰ ਜੁਆਇਨ ਕਰ ਲਓ। ਉੱਥੇ ਆਪਾਂ ਕਰੰਟ ਅਫੇਅਰ ਦੀ ਰੋਜ਼ਾਨਾ ਪੀ ਡੀ ਐਫ ਵੀ ਪਾਉਂਦੇ ਹਾਂ ਇੰਗਲਿਸ਼ ਪੰਜਾਬੀ ਦੇ ਵਿੱਚ। ਕਰੰਟ ਅਫੇਅਰ ਵੀ ਪੜ੍ਹਨੀ ਬਹੁਤ ਜ਼ਰੂਰੀ ਆ, ਠੀਕ ਆ। ਅਤੇ ਉਸ ਤੋਂ ਇਲਾਵਾ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਨੰਬਰ ਆਪਣਾ, ਜੇ ਤੁਹਾਡੀ ਕੋਈ ਕੁਐਰੀ ਹੈ ਤੁਸੀਂ ਉਸ ਦੇ ਉੱਤੇ ਸਾਡੇ ਨਾਲ ਡਿਸਕਸ ਕਰ ਸਕਦੇ ਆ, ਠੀਕ ਆ। ਹੁਣ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ, ਠੀਕ ਆ। ਰਾਜ ਦੇ ਕਾਰਜਕਾਰੀ, ਇਹਨਾਂ ਦੇ ਆਪਾਂ ਪ੍ਰਸ਼ਨ ਪੜ੍ਹਨੇ ਆ, ਸੌ ਪਲੱਸ ਹੋਣਗੇ ਇਹ ਵੀ ਆਪਣੇ ਕੋਲ, ਠੀਕ ਹੈ ਨਾ। ਅਤੇ ਤੁਹਾਡਾ ਇੱਦਾਂ ਦਾ ਕੋਈ ਵੀ ਐਮ ਸੀ ਕਿਊ ਨਹੀਂ ਛੱਡਣਾ ਜਿਹੜਾ ਪੇਪਰ ਦੇ ਪੁਆਇੰਟ ਆਫ ਵਿਊ ਤੋਂ ਇੰਪੋਰਟੈਂਟ ਹੋਵੇ ਅਤੇ ਆਪਾਂ ਨਾ ਕਰਾਈਏ, ਇੱਦਾਂ ਦਾ ਕੋਈ ਨਹੀਂ ਰਹੇਗਾ। ਆਪਾਂ ਪੂਰੇ ਫੁੱਲ ਫਲੈਜ ਐਮ ਸੀ ਕਿਊ ਲੈ ਕੇ ਆਵਾਂਗੇ, ਦੋਨਾਂ ਮੀਡੀਅਮ ਦੇ ਵਿੱਚ, ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਹੋਣਗੇ, ਠੀਕ ਆ। ਹੁਣ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਟੋਪਿਕ। ਪਹਿਲਾ ਪ੍ਰਸ਼ਨ, ਭਾਰਤ ਵਿੱਚ ਰਾਜ ਕਾਰਜਕਾਰਨੀ ਦਾ ਨਾਮਾਤਰ ਮੁਖੀ ਕੌਣ ਹੈ? ਜਿਵੇਂ ਕੇਂਦਰ ਕਾਰਜਕਾਰਨੀ ਦੇ ਵਿੱਚ ਰਾਸ਼ਟਰਪਤੀ ਨੂੰ ਨਾਮਾਤਰ ਮੁਖੀ ਮੰਨਿਆ ਜਾਂਦਾ ਹੈ, ਠੀਕ ਆ। ਇੱਕ ਨੇ ਰਾਜ ਪੱਧਰ 'ਤੇ, ਸਟੇਟ ਲੈਵਲ 'ਤੇ ਗਵਰਨਰ ਨੂੰ, ਰਾਜਪਾਲ ਨੂੰ, ਹੈ ਨਾ, ਨਾਮਾਤਰ ਮੁਖੀ ਮੰਨਿਆ ਜਾਂਦਾ, ਠੀਕ ਆ। ਮਤਲਬ ਅਹੁਦੇ 'ਚੋਂ ਮੁੱਖ ਮੰਤਰੀ ਨਾਲੋਂ ਬੜਾ, ਪਰ ਮੁੱਖ ਮੰਤਰੀ ਮੇਨ ਕਾ ਮੇਨ ਪਾਵਰ 'ਚ ਆ, ਗਵਰਨਰ ਪਾਵਰ 'ਚ ਨਹੀਂ ਹੈਗਾ, ਠੀਕ ਆ। ਮੇਨ ਸਾਰਾ ਰਾਜ ਦਾ ਜੋ ਕਾਰਜ ਦੇਖਣਾ ਕਿਹਨੇ ਦੇਖਣਾ, ਮੁਖੀ ਕੌਣ ਆ ਮੇਨ? ਮੁੱਖ ਮੰਤਰੀ ਨੇ ਦੇਖਣਾ, ਠੀਕ ਆ। ਅਤੇ ਪਰ ਅਸਲ 'ਚ ਮਤਲਬ ਕਿ ਮੁੱਖ ਮੰਤਰੀ ਆ ਕਾਰਜਕਾਰੀ ਮੁਖੀ ਆ ਜਿਹੜਾ ਮੇਨ, ਵੈਸੇ ਗਵਰਨਰ ਨੂੰ ਅਹੁਦਾ ਆਪਾਂ ਨੇ ਵੱਡਾ ਦਿੱਤਾ ਹੋਇਆ ਰਾਜਪਾਲ ਨੂੰ, ਹੈ ਨਾ। ਤਾਂ ਕਰਕੇ ਰਾਜਪਾਲ ਨੂੰ ਨਾ ਮਾਤਰ ਮੁਖੀ ਕਿਹਾ ਜਾਂਦਾ ਵੀ ਇੱਕ ਨਾ ਮਾਤਰ ਮੁਖੀ ਆ, ਮੇਨ ਮੁਖੀ ਮੁੱਖ ਮੰਤਰੀ ਆ। ਇੱਦਾਂ ਹੀ ਕੇਂਦਰ ਪੱਧਰ 'ਤੇ ਰਾਸ਼ਟਰਪਤੀ ਨਾ ਮਾਤਰ ਮੁਖੀ ਆ ਅਤੇ ਪ੍ਰਧਾਨ ਮੰਤਰੀ ਅਸਲ 'ਚ ਮੁਖੀ ਆ, ਠੀਕ ਆ। ਕੇਂਦਰ ਪੱਧਰ 'ਤੇ। ਰਾਜ ਪੱਧਰ 'ਤੇ ਗਵਰਨਰ ਨਾ ਮਾਤਰ ਮੁਖੀ, ਰਾਜਪਾਲ ਨਾ ਮਾਤਰ ਮੁਖੀ ਅਤੇ ਮੁੱਖ ਮੰਤਰੀ ਅਸਲ ਮੁਖੀ ਆ, ਠੀਕ ਆ। ਇਹ ਸੀ ਪ੍ਰਸ਼ਨ। ਜਿਵੇਂ ਕੇਂਦਰ ਤੇ ਰਾਜ ਦੇ ਵਿੱਚ ਉੱਕਣੇ ਆ, ਜਿਵੇਂ ਕੇਂਦਰ 'ਚ ਆਪਾਂ ਨੇ ਪੜ੍ਹਿਆ ਕੇਂਦਰ ਕਾਰਜਕਾਰੀ, ਉੱਕਣੇ ਰਾਜ ਪੱਧਰ 'ਤੇ ਵੀ ਆ, ਠੀਕ ਹੈ ਨਾ। ਉੱਦਾਂ ਦੇ ਹੀ ਸਵਾਲ ਆਉਣਗੇ, ਤੁਸੀਂ ਥੋੜ੍ਹਾ ਜਿਹਾ ਉਹਨੂੰ ਮਿਲਾ ਕੇ ਦੇਖਿਓ। ਤੁਹਾਨੂੰ ਮੈਂ ਕੇਂਦਰ ਕਾਰਜਕਾਰੀਆਂ ਬਾਰੇ ਕਿਵੇਂ ਪੜ੍ਹਾਇਆ, ਰਾਜ ਕਾਰਜਕਾਰੀ ਵੀ ਉੱਦਾਂ ਹੀ ਹੋਣਗੇ, ਠੀਕ ਆ। ਅਗਲਾ ਪ੍ਰਸ਼ਨ ਕਹਿੰਦੇ, Who is the real executive head of the state government? ਰਾਜ ਸਰਕਾਰ ਦਾ ਅਸਲੀ ਕਾਰਜਕਾਰੀ ਮੁਖੀ ਕੌਣ ਹੈ? ਇਸ ਸਵਾਲ ਦਾ ਉੱਤਰ ਹੈ ਦੋਸਤੋ ਮੁੱਖ ਮੰਤਰੀ। ਮੁੱਖ ਮੰਤਰੀ ਅਸਲੀ ਕਾਰਜਕਾਰੀ ਹੈ। ਤੁਹਾਨੂੰ ਦੱਸਿਆ, ਨਾਮਾਤਰ ਮੁਖੀ ਗਵਰਨਰ ਆ, ਰਾਜਪਾਲ ਜਿਹਨੂੰ ਕਹਿ ਦਿੰਦੇ ਆ, ਤੇ ਅਸਲੀ ਕਾਰਜਕਾਰੀ, ਮਤਲਬ ਸੌਰੀ, ਅਸਲੀ ਮੁਖੀ, ਅਸਲੀ ਕਾਰਜਕਾਰੀ ਮੁਖੀ ਕੌਣ ਆ? ਮੁੱਖ ਮੰਤਰੀ ਰਾਜ ਦੇ ਵਿੱਚ, ਠੀਕ ਆ। ਮਤਲਬ ਮੁੱਖ ਮੰਤਰੀ ਦੇ ਕਹਿਣ ਤੇ ਹੀ ਰਾਜ ਰਾਜ ਸਟੇਟ 'ਚ ਗੌਰਮੈਂਟ ਚੱਲਦੀ ਹੈ, ਠੀਕ ਹੈ ਨਾ। ਮੇਨ ਮੁਖੀ ਤਾਂ ਕਰਕੇ ਮੁੱਖ ਮੰਤਰੀ ਆ। ਪ੍ਰਸ਼ਨ ਤੀਜਾ, ਭਾਰਤ ਵਿੱਚ ਰਾਜ ਦੇ ਰਾਜਪਾਲ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਠੀਕ ਆ। ਇਹ ਪ੍ਰਸ਼ਨ ਕਿੰਨਾ ਮਤਲਬ ਗਵਰਨਰ ਦਾ ਕਾਰਜਕਾਲ ਹੁੰਦਾ, ਠੀਕ ਆ। ਇਹ ਹੁੰਦਾ during the pleasure of President, ਰਾਸ਼ਟਰਪਤੀ ਦੀ ਇੱਛਾ ਅਨੁਸਾਰ। ਜਦੋਂ ਤੱਕ ਰਾਸ਼ਟਰਪਤੀ ਚਾਵੇ, ਉਦੋਂ ਤੱਕ ਗਵਰਨਰ ਰਾਜ ਦੇ ਵਿੱਚ ਕੰਮ ਕਰ ਸਕਦਾ, ਠੀਕ ਆ। ਜਦੋਂ ਰਾਸ਼ਟਰਪਤੀ ਨੂੰ ਲੱਗੇਗਾ ਕਿ ਹੁਣ ਬਦਲੀ ਕਰ ਦੇਣੀ ਚਾਹੀਦੀ ਹੈ ਕਿਸੇ ਹੋਰ ਸੂਬੇ ਦੇ ਵਿੱਚ, ਬਦਲੀ ਕਰ ਦਿੱਤੀ ਜਾਂਦੀ ਹੈ ਗਵਰਨਰ ਦੀ। ਤੇ ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਭਾਰਤ ਵਿੱਚ ਰਾਜ ਦੇ ਰਾਜਪਾਲ ਦੀ ਨਿਯੁਕਤੀ ਕੌਣ ਕਰਦਾ ਹੈ? ਕਿਸੇ ਵੀ ਰਾਜ ਦੇ ਵਿੱਚ ਰਾਜਪਾਲ ਲਗਾਉਣਾ ਜੇ, ਉਹਦੀ ਨਿਯੁਕਤੀ ਰਾਸ਼ਟਰਪਤੀ ਕਰਦਾ ਹੈ। ਰਾਸ਼ਟਰਪਤੀ ਸਿਲੈਕਟ ਕਰਕੇ ਭੇਜਦਾ ਇਹ ਰਾਜਪਾਲ ਨੂੰ ਉਸ ਰਾਜ ਦੇ ਵਿੱਚ ਭੇਜਿਆ ਜਾਵੇ, ਠੀਕ ਆ। ਅਗਲਾ ਪ੍ਰਸ਼ਨ, ਪ੍ਰਸ਼ਨ ਪੰਜਵਾਂ। ਆ ਦੇਖੋ, ਇੰਗਲਿਸ਼ ਪੰਜਾਬੀ ਦੇ ਵਿੱਚ ਨਾਲ ਦੀ ਨਾਲ, ਠੀਕ ਆ, ਆਪਸ਼ਨਾਂ ਵੀ ਇੰਗਲਿਸ਼ ਪੰਜਾਬੀ ਦੇ ਵਿੱਚ ਦਿੱਤੀਆਂ ਹੋਈਆਂ। ਉਸ ਤੋਂ ਬਾਅਦ ਭਾਰਤ ਵਿੱਚ ਰਾਜਪਾਲ ਬਣਨ ਲਈ ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਆ? ਠੀਕ ਆ, ਪੈਂਤੀ ਸਾਲ। ਜਿਵੇਂ ਰਾਸ਼ਟਰਪਤੀ ਬਣਨ ਲਈ ਪੈਂਤੀ ਸਾਲ ਚਾਹੀਦੇ, ਉੱਦਾਂ ਹੀ ਰਾਜਪਾਲ ਬਣਨ ਲਈ ਵੀ ਪੈਂਤੀ ਸਾਲ ਦੀ ਉਮਰ ਹੋਣੀ ਚਾਹੀਦੀ ਆ, ਠੀਕ ਆ। ਪ੍ਰਸ਼ਨ ਛੇਵਾਂ, ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਰਾਜਪਾਲ ਦੀ ਸ਼ਕਤੀਆਂ ਨਾਲ ਸੰਬੰਧਿਤ ਹੈ? ਮਤਲਬ ਰਾਜਪਾਲ ਦੀਆਂ ਪਾਵਰਾਂ ਦੀ ਗੱਲ ਕਰੀ ਗਈ ਆ, ਜਿਹੜੀਆਂ ਰਾਜਪਾਲ ਨੂੰ ਸ਼ਕਤੀਆਂ ਦਿੱਤੀਆਂ, ਪਾਵਰਾਂ, ਉਹ ਕਿਸ ਆਰਟੀਕਲ ਦੇ ਵਿੱਚ ਮੈਂਸ਼ਨ? ਆਰਟੀਕਲ ਇੱਕ ਸੌ ਤਰਵੰਜਾ ਦੇ, ਸੰਵਿਧਾਨ ਦੇ ਆਰਟੀਕਲ ਇੱਕ ਸੌ ਤਰਵੰਜਾ ਦੇ ਵਿੱਚ, ਅਨੁਛੇਦ ਇੱਕ ਸੌ ਤਰਵੰਜਾ ਦੇ ਵਿੱਚ, ਠੀਕ ਆ। ਪ੍ਰਸ਼ਨ ਅਗਲਾ ਸੱਤਵਾਂ, ਰਾਜ ਦਾ ਰਾਜਪਾਲ ਕਿਹੜੀਆਂ ਯੂਨੀਵਰਸਿਟੀਆਂ ਦਾ ਚਾਂਸਲਰ ਵੀ ਹੁੰਦਾ? ਕਿਹੜੀਆਂ ਯੂਨੀਵਰਸਿਟੀਆਂ ਦਾ ਚਾਂਸਲਰ ਹੁੰਦਾ? ਰਾਜ ਦੇ ਰਾਜਪਾਲ ਨੂੰ ਕਿਹੜੀਆਂ ਯੂਨੀਵਰਸਿਟੀਆਂ ਦਾ ਚਾਂਸਲਰ ਬਣਾਇਆ ਜਾਂਦਾ? ਜਿੰਨੀਆਂ ਵੀ ਰਾਜ ਦੀਆਂ ਯੂਨੀਵਰਸਿਟੀਆਂ, ਸਟੇਟ ਦੇ ਵਿੱਚ ਯੂਨੀਵਰਸਿਟੀਆਂ, ਰਾਜ ਦੀਆਂ ਖੁਦ ਦੀਆਂ ਯੂਨੀਵਰਸਿਟੀਆਂ, ਆਲ ਸਟੇਟ ਯੂਨੀਵਰਸਿਟੀ, ਉਸ ਰਾਜ ਦੀਆਂ, ਜਿਸ ਰਾਜ 'ਚ ਗਵਰਨਰ ਆ, ਉੱਥੇ ਜਿੰਨੀਆਂ ਵੀ ਯੂਨੀਵਰਸਿਟੀਆਂ ਉਸ ਰਾਜ ਦੀਆਂ, ਉਹਨਾਂ ਸਾਰੀਆਂ ਦਾ ਚਾਂਸਲਰ ਬਣਾਇਆ ਜਾਂਦਾ, ਠੀਕ ਆ, ਗਵਰਨਰ ਨੂੰ। ਅਗਲਾ ਪ੍ਰਸ਼ਨ, ਰਾਜ ਦੇ ਐਡਵੋਕੇਟ ਜਨਰਲ ਦੀ ਨਿਯੁਕਤੀ ਕੌਣ ਕਰਦਾ? ਐਡਵੋਕੇਟ ਜਨਰਲ ਕੌਣ ਹੁੰਦਾ? ਰਾਜ ਪੱਧਰ 'ਤੇ ਉੱਚ ਕਾਨੂੰਨੀ ਅਧਿਕਾਰੀ, ਠੀਕ ਹੈ। ਸਭ ਤੋਂ ਉੱਚਾ ਕਾਨੂੰਨੀ ਅਧਿਕਾਰੀ ਰਾਜ ਪੱਧਰ 'ਤੇ ਕੌਣ ਹੁੰਦਾ? Advocate general. ਕੇਂਦਰ ਪੱਧਰ 'ਤੇ ਸਭ ਤੋਂ ਉੱਚਾ ਕਾਨੂੰਨੀ ਅਧਿਕਾਰੀ ਕੌਣ ਆ? ਮਤਲਬ ਦੇਸ਼ ਦਾ ਕਾਨੂੰਨੀ ਸਭ ਤੋਂ ਉੱਚ ਪੱਧਰ 'ਤੇ ਅਧਿਕਾਰੀ ਕੌਣ ਆ? ਕਾਨੂੰਨੀ ਅਧਿਕਾਰੀ ਅਟਾਰਨੀ ਜਨਰਲ। ਇੱਥੇ ਰਾਜ ਪੱਧਰ ਦੀ ਗੱਲ ਕਰੀ ਗਈ ਹੈ, ਰਾਜ ਦੇ ਕਾਰਜਕਾਰੀ ਆਪਾਂ ਪੜ੍ਹ ਰਹੇ ਹਾਂ। ਰਾਜ ਦੇ ਐਡਵੋਕੇਟ ਜਨਰਲ ਨੂੰ ਰਾਜ ਦਾ ਕਾਰਜਕਾਰੀ ਸਭ ਤੋਂ ਕਾਨੂੰਨੀ ਅਧਿਕਾਰੀ ਮੰਨਿਆ ਗਿਆ, ਸਭ ਤੋਂ ਵੱਡਾ ਕਾਨੂੰਨੀ ਅਧਿਕਾਰੀ ਅਤੇ ਰਾਜ ਦਾ ਕਾਰਜਕਾਰੀ ਵੀ ਮੰਨਿਆ ਗਿਆ ਉਸਨੂੰ। ਅਤੇ ਇਹ ਹੁਣ ਰਾਜ ਦੇ ਐਡਵੋਕੇਟ ਜਨਰਲ ਦੀ ਨਿਯੁਕਤੀ ਕੌਣ ਕਰਦਾ, ਇਹ ਪ੍ਰਸ਼ਨ ਇਹ ਆ।
ਇਹਦੀ ਨਿਯੁਕਤੀ ਕੌਣ ਕਰਦਾ? ਰਾਜਪਾਲ, ਠੀਕ ਆ। ਅਟਾਰਨੀ ਜਨਰਲ ਕੇਂਦਰ ਪੱਧਰ ਤੇ ਜਿਹੜਾ ਹੁੰਦਾ ਹੈ ਤੇ ਦੇਸ਼ ਦਾ ਸਭ ਤੋਂ ਵੱਡਾ ਕਾਨੂੰਨੀ ਅਧਿਕਾਰੀ, ਉਹਦੀ ਕੌਣ ਨਿਯੁਕਤੀ ਕਰਦਾ? ਰਾਸ਼ਟਰਪਤੀ, ਠੀਕ ਆ। ਰਾਜ ਪੱਧਰ ਐਡਵੋਕੇਟ ਜਨਰਲ ਦੀ ਕੌਣ ਨਿਯੁਕਤੀ ਕਰਦਾ? ਰਾਜਪਾਲ। ਅਗਲਾ ਪ੍ਰਸ਼ਨ, ਰਾਜ ਦੇ ਐਡਵੋਕੇਟ ਐਡਵੋਕੇਟ ਜਨਰਲ ਦਾ ਮੁੱਖ ਕੰਮ ਕੀ ਆ? ਰਾਜ ਦੇ ਐਡਵੋਕੇਟ ਦਾ ਮੁੱਖ ਕੰਮ ਕੀ ਹੈ? ਰਾਜ ਸਰਕਾਰ ਦਾ ਕਾਨੂੰਨੀ ਸਲਾਹਕਾਰ। ਮਤਲਬ ਕਿ ਰਾਜ ਨੂੰ ਕਿਸੇ ਵੀ ਤਰ੍ਹਾਂ ਦੀ ਕਾਨੂੰਨੀ ਸਲਾਹ ਚਾਹੀਦੀ ਆ ਜਾਂ ਰਾਜ ਦੇ ਕੋਈ ਕੇਸ ਲੜਨੇ ਆ ਕਿਸੇ ਸਟੇਟ ਦੇ, ਹੈ ਨਾ, ਜੇ ਮੰਨ ਲਓ ਸਟੇਟ ਦੇ ਵਿੱਚ ਆਪਣੀ ਪੰਜਾਬ ਸਟੇਟ ਦੇ ਵਿੱਚ ਕੋਈ ਐਡਵੋਕੇਟ ਜਨਰਲ ਜਿਹੜਾ ਆਪਣਾ, ਠੀਕ ਹੈ ਨਾ, ਉਹ ਆਪਣੀ ਸਟੇਟ ਦੇ ਰਿਗਾਰਡਿੰਗ ਜੋ ਵੀ ਸਰਕਾਰੀ ਕੇਸ ਹੋਣਗੇ, ਠੀਕ ਆ, ਸਰਕਾਰ ਦੇ ਵੱਲੋਂ ਪੈਰਵਾਈ ਕਰੇਗਾ ਉਹਨਾਂ ਕੇਸਾਂ ਦੀ, ਠੀਕ ਆ। ਅਤੇ ਕਾਨੂੰਨੀ ਸਲਾਹ ਜਿੱਥੇ ਚਾਹੀਦੀ ਹੋਈ ਸਰਕਾਰ ਨੂੰ ਤਾਂ ਉੱਥੇ ਸਲਾਹ ਵੀ ਦੇਵੇਗਾ, ਕਾਨੂੰਨੀ ਸਲਾਹ, ਠੀਕ ਆ। ਐਡਵੋਕੇਟ ਜਨਰਲ ਦਾ ਇਹ ਕੰਮ ਆ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਰਾਜ ਦੇ ਮੁੱਖ ਮੰਤਰੀਆਂ ਨੂੰ ਅਹੁਦੇ ਦੀ ਸਹੁੰ ਕੌਣ ਦਵਾਉਂਦਾ? ਰਾਜ ਦੇ ਮੁੱਖ ਮੰਤਰੀ ਨੂੰ ਅਹੁਦੇ ਦੀ ਸਹੁੰ ਰਾਜਪਾਲ ਚੁਕਾਉਂਦਾ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਇੱਕ ਮੁੱਖ ਮੰਤਰੀ ਕਿਸ ਵਿਧਾਨਕ ਸਭਾ ਦਾ ਮੈਂਬਰ ਹੋ ਸਕਦਾ? ਇੱਕ ਮੁੱਖ ਮੰਤਰੀ ਵਿਧਾਨ ਸਭਾ ਜਾਂ ਵਿਧਾਨ ਪ੍ਰੀਸ਼ਦ ਵਿੱਚੋਂ ਕੋਈ ਵੀ, ਠੀਕ ਆ, ਕੋਈ ਵੀ ਕਿਸੇ ਵੀ ਮਤਲਬ ਉਹਦਾ ਮੈਂਬਰ ਹੋ ਸਕਦਾ, ਜਾਂ ਵਿਧਾਨ ਸਭਾ ਦਾ ਜਾਂ ਵਿਧਾਨ ਪ੍ਰੀਸ਼ਦ ਦਾ, ਠੀਕ ਆ, ਇਹਨਾਂ ਚੋਂ ਕਿਸੇ ਦਾ ਵੀ ਮੈਂਬਰ ਹੋ ਕੇ ਮੁੱਖ ਮੰਤਰੀ ਲੱਗ ਸਕਦਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਰਾਜਪਾਲ ਦੀਆਂ ਤਨਖਾਹਾਂ ਅਤੇ ਭੱਤਿਆਂ ਦਾ ਫੈਸਲਾ ਕੌਣ ਕਰਦਾ? ਜਿਹੜੀ ਰਾਜਪਾਲ ਨੂੰ ਤਨਖਾਹ ਮਿਲਦੀ ਹੈ ਜਾਂ ਭੱਤੇ ਮਿਲਦੇ ਆ, ਉਹ ਕਿੱਥੇ ਡਿਸਾਈਡ ਹੁੰਦੇ ਆ, ਕੌਣ ਡਿਸਾਈਡ ਕਰਦਾ ਵੀ ਕਿੰਨੇ ਦੇਣੇ ਆ, ਕਿੰਨੀ ਤਨਖਾਹ ਦੇਣੀ ਆ? ਸੰਸਦ ਦੇ ਵਿੱਚ ਇਹ ਕਾਨੂੰਨ ਬਣਾਇਆ ਜਾਂਦਾ ਵੀ ਕਿੰਨੀ ਤਨਖਾਹ, ਕਿੰਨੇ ਭੱਤੇ ਦੇਣੇ ਆ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਰਾਸ਼ਟਰਪਤੀ ਕਿਹੜੀਆਂ ਹਾਲਾਤਾਂ ਵਿੱਚ ਹਾਲਤਾਂ ਵਿੱਚ ਰਾਜਪਾਲ ਨੂੰ ਬਰਖਾਸਤ ਕਰ ਸਕਦਾ ਹੈ? ਰਾਸ਼ਟਰਪਤੀ ਕਿਸੇ ਵੀ ਸਮੇਂ ਆਪਣੀ ਮਰਜ਼ੀ ਨਾਲ ਗਵਰਨਰ ਨੂੰ, ਰਾਜਪਾਲ ਨੂੰ, ਰਾਜ ਦੇ ਨੂੰ ਬਰਖਾਸਤ ਕਰ ਸਕਦਾ, ਉਹਨੂੰ ਹਟਾ ਸਕਦਾ, ਠੀਕ ਹੈ। ਇਹ ਰਾਸ਼ਟਰਪਤੀ ਦੀ ਪਾਵਰ ਆ। ਅਗਲਾ ਪ੍ਰਸ਼ਨ, ਰਾਜਪਾਲ ਦੇ ਸੰਬੰਧ ਵਿੱਚ ਰਾਸ਼ਟਰਪਤੀ ਦੀ ਖੁਸ਼ੀ ਕੀ ਹੈ? ਰਾਜਪਾਲ ਦੇ ਸੰਬੰਧ ਵਿੱਚ ਰਾਸ਼ਟਰਪਤੀ ਦੀ ਖੁਸ਼ੀ ਕੀ ਹੈ? ਰਾਜਪਾਲ ਨੂੰ ਕਿਸੇ ਵੀ ਸਮੇਂ ਰਾਸ਼ਟਰਪਤੀ ਦੁਆਰਾ ਹਟਾਇਆ ਜਾ ਸਕਦਾ ਹੈ, ਰਾਸ਼ਟਰ ਮਤਲਬ ਕਿ ਉਹਦੀ ਇੱਛਾ ਅਨੁਸਾਰ, ਰਾਸ਼ਟਰਪਤੀ ਦੀ ਇੱਛਾ ਅਨੁਸਾਰ ਉਹਨੇ ਕੰਮ ਕਰਨਾ ਰਾਜ ਦੇ ਵਿੱਚ, ਠੀਕ ਆ। ਰਾਜਪਾਲ ਦੇ ਸੰਬੰਧ ਵਿੱਚ ਮਤਲਬ ਰਾਸ਼ਟਰਪਤੀ ਦੀ ਖੁਸ਼ੀ ਇਹ ਆ ਕਿ ਜਦੋਂ ਵੀ ਰਾਸ਼ਟਰਪਤੀ ਨੂੰ ਲੱਗਿਆ ਵੀ ਹੁਣ ਹਟਾ ਦੇਣਾ ਚਾਹੀਦਾ, ਮਤਲਬ ਉਸਦੀ ਇੱਛਾ ਹੁੰਦੀ ਹੈ ਵੀ ਹਟਾਉਣ ਦੀ, ਤਾਂ ਉਸਨੂੰ ਹਟਾ ਸਕਦਾ ਹੈ, ਠੀਕ ਆ। ਮਤਲਬ ਇਹ ਰਾਸ਼ਟਰਪਤੀ ਦੁਆਰਾ ਕਿਸੇ ਵੀ ਸਮੇਂ ਉਸਨੂੰ ਹਟਾਇਆ ਜਾ ਸਕਦਾ, ਇਹ ਰਾਸ਼ਟਰਪਤੀ ਦੀ ਪਾਵਰ, ਰਾਸ਼ਟਰਪਤੀ ਦੀ ਖੁਸ਼ੀ ਹੀ ਆ, ਠੀਕ ਆ। ਉਸ ਤੋਂ ਬਾਅਦ ਅਗਲਾ, ਰਾਜ ਦੀ ਵਿੱਤੀ ਸਿਹਤ ਨੂੰ ਕਾਇਮ ਰੱਖਣ ਲਈ ਕੌਣ ਜ਼ਿੰਮੇਵਾਰ ਹੈ? ਜਿਹੜੀ ਰਾਜ ਦੇ ਵਿੱਚ ਫਾਈਨੈਂਸ਼ੀਅਲ ਮੈਟਰ ਆ ਜਾਂ ਨਾ ਫਾਈਨੈਂਸ਼ੀਅਲ ਸਥਿਤੀ ਨੂੰ ਕਾਇਮ ਰੱਖਣ ਲਈ, ਫਾਈਨੈਂਸ਼ੀਅਲ ਸਿਹਤ ਨੂੰ ਮਤਲਬ ਹੈਲਥ ਨੂੰ ਕਾਇਮ ਰੱਖਣ ਲਈ, ਵਿੱਤੀ ਸਿਹਤ ਨੂੰ ਕੌਣ ਜ਼ਿੰਮੇਵਾਰ ਆ? ਵਿੱਤ ਮੰਤਰੀ, ਠੀਕ ਆ, ਰਾਜ ਦਾ ਜਿਹੜਾ ਵਿੱਤ ਮੰਤਰੀ ਹੋਏਗਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਮੁੱਖ ਮੰਤਰੀ ਬਣਨ ਲਈ ਯੋਗ ਹੋਣ ਲਈ ਘੱਟੋ ਘੱਟ ਉਮਰ ਕੀ ਆ? ਮੁੱਖ ਮੰਤਰੀ ਬਣਨ ਲਈ ਤੁਹਾਨੂੰ ਪਤਾ ਪੱਚੀ ਸਾਲ ਦੀ ਉਮਰ ਹੋਣੀ ਚਾਹੀਦੀ ਹੈ, ਪ੍ਰਧਾਨ ਮੰਤਰੀ ਬਣਨ ਲਈ ਵੀ ਪੱਚੀ ਸਾਲ ਦੀ ਉਮਰ ਹੋਣੀ ਚਾਹੀਦੀ ਆ, ਠੀਕ ਆ। ਪਰ ਰਾਜ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਜਾਂ ਵਿਧਾਨ ਪ੍ਰੀਸ਼ਦ ਦਾ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਤੀਹ ਸਾਲ ਹੋਣੀ ਚਾਹੀਦੀ ਆ, ਠੀਕ ਆ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਰਾਜ ਵਿੱਚ ਮੁੱਖ ਮੰਤਰੀ ਦਾ ਮੁੱਖ ਮੰਤਰੀ ਕਿਸ ਦਾ ਮੁਖੀ ਹੁੰਦਾ ਹੈ?
ਮੰਤਰੀ ਪ੍ਰੀਸ਼ਦ ਦਾ। ਮੰਨ ਲਓ ਜਿਹੜੇ ਹੁਣ ਐਮ ਐਲ ਏ ਸਿਲੈਕਟ ਹੋਏ ਆ, ਉਹਨਾਂ ਦੇ ਵਿੱਚੋਂ ਕੁਝ ਮੰਤਰੀ ਬਣਾ ਦਿੱਤੇ ਜਾਂਦੇ ਆ, ਮੰਤਰੀਆਂ ਦੇ ਅਹੁਦੇ ਦੇ ਦਿੰਦੇ ਉਹਨਾਂ ਨੂੰ, ਹੈ ਨਾ, ਕੁਝ ਮੰਤਰਾਲੇ ਦੇ ਦਿੱਤੇ ਜਾਂਦੇ ਮੁੱਖ ਮੰਤਰੀ ਵੱਲੋਂ। ਫਿਰ ਮੁੱਖ ਮੰਤਰੀ ਉਹਨਾਂ ਨੂੰ ਲੀਡ ਕਰਦਾ, ਅੱਗੇ ਅਗਵਾਈ ਮੁੱਖ ਮੰਤਰੀ ਕਰਦਾ ਮੰਤਰੀਆਂ ਦੀ, ਠੀਕ ਆ। ਮੰਤਰੀਆਂ ਨਾਲ ਮਿਲ ਕੇ ਜੋ ਵੀ ਰਾਜ ਚਲਾਉਣ ਦਾ ਕੰਮ ਮੁੱਖ ਮੰਤਰੀ ਦਾ ਹੁੰਦਾ, ਤਾਂ ਕਰਕੇ ਮੁੱਖ ਮੰਤਰੀ ਮੁਖੀ ਹੁੰਦਾ ਮੰਤਰੀ ਪ੍ਰੀਸ਼ਦ ਦਾ। ਅਗਲਾ ਪ੍ਰਸ਼ਨ ਅਠਾਰਵਾਂ, ਰਾਜ ਵਿਧਾਨ ਸਭਾ ਵਿੱਚ ਸਾਲਾਨਾ ਰਾਜ ਬਜਟ ਕੌਣ ਪੇਸ਼ ਕਰਦਾ? ਰਾਜ ਵਿਧਾਨ ਸਭਾ ਦੇ ਵਿੱਚ ਜਦੋਂ ਬਜਟ ਪੇਸ਼ ਕੀਤਾ ਜਾਂਦਾ ਸਾਲਾਨਾ, ਠੀਕ ਆ, ਉਹ ਵਿੱਤ ਮੰਤਰੀ ਪੇਸ਼ ਕਰਦਾ, ਠੀਕ ਆ। ਉਸ ਤੋਂ ਅਗਲਾ ਪ੍ਰਸ਼ਨ, ਰਾਜਪਾਲ ਆਰਡੀਨੈਂਸ ਕਦੋਂ ਜਾਰੀ ਕਰ ਸਕਦਾ? ਆਰਡੀਨੈਂਸ ਜਿਵੇਂ ਕੋਈ ਕਾਨੂੰਨ ਬਣਨਾ ਹੈ ਰਾਜ ਦੇ ਵਿੱਚ, ਹੈ ਨਾ, ਪਰ ਵਿਧਾਨ ਸਭਾ ਸੈਸ਼ਨ ਦੇ ਵਿੱਚ ਨਹੀਂ ਹੈਗੀ, ਹੈ ਨਾ, ਤਾਂ ਆਰਡੀਨੈਂਸ ਲਿਆ ਜਾਂਦਾ ਰਾਜਪਾਲ ਵੱਲੋਂ, ਠੀਕ ਹੈ। ਜਿਵੇਂ ਰਾਸ਼ਟਰਪਤੀ ਵੱਲੋਂ ਸੰਸਦ ਨੂੰ ਸਦਨ ਦੇ ਵਿੱਚ ਨਾ ਹੋਣ ਦਾ ਪਹਿਲਾਂ ਇੱਕ ਆਰਡੀਨੈਂਸ ਜਾਰੀ ਕਰ ਦਿੰਦਾ ਰਾਸ਼ਟਰਪਤੀ, ਹੈ ਨਾ, ਆਰਟੀਕਲ ਇੱਕ ਸੌ ਤੇਈ ਦੇ ਤਹਿਤ। ਇੱਦਾਂ ਹੀ ਰਾਜਪਾਲ ਵੀ ਆਰਡੀਨੈਂਸ ਜਾਰੀ ਕਰ ਸਕਦਾ, ਉਸ ਕੋ ਵੀ ਪਾਵਰ ਆ, ਮਤਲਬ ਕਿ ਸੰਸਦ ਤੋਂ ਪਹਿਲਾਂ ਜਾਂ ਵਿਧਾਨ ਸਭਾ ਤੋਂ ਪਹਿਲਾਂ ਰਾਜਪਾਲ ਜਿਵੇਂ ਆਰਡੀਨੈਂਸ ਜਾਰੀ ਕਰ ਸਕਦਾ, ਵਿਧਾਨ ਸਭਾ ਦੇ ਵਿੱਚ ਜਾ ਕੇ ਉਹ ਫਿਰ ਆਰਡੀਨੈਂਸ ਪਾਸ ਕੀਤਾ ਜਾਂਦਾ, ਹੈ ਨਾ, ਵਿਧਾਨ ਸਭਾ ਦੁਆਰਾ, ਹੈ ਨਾ, ਫਿਰ ਵਿਧਾਨ ਪ੍ਰੀਸ਼ਦ ਦੁਆਰਾ, ਜੇ ਉਸ ਰਾਜ ਦੇ ਵਿੱਚ ਵਿਧਾਨ ਪ੍ਰੀਸ਼ਦ ਹੈਗੀ ਆ, ਫਿਰ ਉਸ ਤੋਂ ਬਾਅਦ ਗਵਰਨਰ ਉਸ ਦੇ ਉੱਤੇ ਸਹਿਮਤੀ ਦਿੰਦਾ, ਫਿਰ ਉਹ ਕਾਨੂੰਨ ਬਣਦਾ, ਹੈ ਨਾ। ਪਹਿਲਾਂ ਜਾਣੀ ਕਿ ਜਿਹੜਾ ਕੱਚਾ ਕਾਨੂੰਨ ਹੁੰਦਾ, ਕੱਚਾ ਖਰੜਾ ਤਿਆਰ ਹੁੰਦਾ, ਉਹਨੂੰ ਆਰਡੀਨੈਂਸ ਕਿਹਾ ਜਾਂਦਾ। ਉਹ ਰਾਜਪਾਲ ਦੁਆਰਾ ਜਾਰੀ ਕੀਤਾ ਜਾਂਦਾ ਆਰਟੀਕਲ ਦੋ ਸੌ ਤੇਰਾਂ ਦੇ ਤਹਿਤ, ਠੀਕ ਆ। ਆਰਟੀਕਲ ਦੋ ਸੌ ਤੇਰਾਂ ਦੇ ਤਹਿਤ ਰਾਜਪਾਲ ਆਰਡੀਨੈਂਸ ਜਾਰੀ ਕਰਦਾ ਜਦੋਂ ਰਾਜ ਵਿਧਾਨ ਸਭਾ ਸੈਸ਼ਨ ਵਿੱਚ ਨਾ ਹੋਵੇ, ਠੀਕ ਆ। ਤੁਹਾਨੂੰ ਇਹ ਸਮਝਾ ਦਿੱਤਾ ਸਾਰਾ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, ਰਾਜਪਾਲ ਦੁਆਰਾ ਜਾਰੀ ਕੀਤੇ ਆਰਡੀਨੈਂਸ ਦੀ ਵੱਧ ਤੋਂ ਵੱਧ ਮਿਆਦ ਕਿੰਨੀ ਹੁੰਦੀ ਆ? ਛੇ ਮਹੀਨੇ। ਵੱਧ ਤੋਂ ਵੱਧ ਜਿਹੜਾ ਆਰਡੀਨੈਂਸ ਜਾਰੀ ਹੋ ਗਿਆ ਉਹ ਛੇ ਮਹੀਨੇ ਤੱਕ ਵੈਲਿਡ ਆ। ਜੇ ਛੇ ਮਹੀਨੇ ਤੱਕ ਸਦਨ ਦੇ ਵਿੱਚ ਆ ਕੇ ਉਸਨੂੰ ਪਾਸ ਨਹੀਂ ਕੀਤਾ ਜਾਂਦਾ, ਕਾਨੂੰਨ ਨਹੀਂ ਬਣਦਾ, ਉਹ ਖਤਮ ਹੋ ਜਾਂਦਾ ਆਟੋਮੈਟਿਕਲੀ, ਠੀਕ ਆ। ਉਸ ਤੋਂ ਬਾਅਦ ਰਾਜਪਾਲ ਦੀ ਮਾਫੀ ਦੇਣ ਦੀ ਸ਼ਕਤੀ ਕੀ ਹੈ? ਕਾਰਜਕਾਰੀ ਸ਼ਕਤੀ। ਜਿਹੜੀ ਰਾਜਪਾਲ ਦੀ ਮਾਫੀ ਦੇਣ ਦੀ ਸ਼ਕਤੀ ਉਹਨੂੰ ਕਾਰਜਕਾਰੀ ਸ਼ਕਤੀ ਮੰਨਿਆ ਗਿਆ। ਹੋਰ ਕਿਹੜੀ ਸ਼ਕਤੀ ਹੁੰਦੀ? ਇੱਕ ਵਿਵੇਕ ਸ਼ਕਤੀ ਹੁੰਦੀ ਆ, ਡਿਸਕ੍ਰੇਸ਼ਨਰੀ ਪਾਵਰ ਜਿਹਨੂੰ ਕਹਿ ਦਿੰਦੇ ਆ, ਉਹ ਨਹੀਂ, ਐਗਜ਼ੀਕਿਊਟਿਵ ਪਾਵਰ ਸਿਰਫ ਰਾਜ ਦੀ ਕਾਰਜਕਾਰੀ ਸ਼ਕਤੀ ਹੈ ਜਿਹੜੀ ਮੰਨਿਆ ਗਿਆ ਇਹਨੂੰ ਮਾਫੀ ਦੇਣ ਦੀ ਸ਼ਕਤੀ ਨੂੰ, ਇਹ ਉਸਦੀ ਕਾਰਜਕਾਰੀ ਸ਼ਕਤੀ ਆ। ਹੇਠ ਲਿਖਿਆਂ ਵਿੱਚੋਂ ਮਾਫੀ, ਹੁਣ ਭਲਾ ਮਾਫੀ ਕਿਹੜੀ? ਸਜ਼ਾ ਦੇ ਵਿੱਚ ਮਾਫੀ, ਘਟਾਣੀ ਸਜ਼ਾ, ਹੈ ਨਾ, ਇਹ ਇੱਦਾਂ ਦੀ ਮਾਫੀ, ਹੈ ਨਾ। ਉਸ ਤੋਂ ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਪਾਲ ਦੀ ਵਿਵੇਕ ਵਿਵੇਕਸ਼ੀਲ ਸ਼ਕਤੀ ਹੈ? ਉਹੀ ਤੁਹਾਨੂੰ ਡਿਸਕ੍ਰੇਸ਼ਨਰੀ ਪਾਵਰ ਦੀ ਗੱਲ ਕਰਦੇ ਹਾਂ। ਵਿਵੇਕ ਸ਼ਕਤੀ ਕਿਹੜੀ ਹੈ? ਜਦੋਂ ਬੇਭਰੋਸਗੀ ਮਤਾ ਪਾਸ ਹੋ ਜਾਂਦਾ ਤਾਂ ਰਾਜ ਵਿਧਾਨ ਸਭਾ ਨੂੰ ਭੰਗ ਕਰਨਾ, ਹੈ ਨਾ। ਆਹ ਆਪਸ਼ਨਾਂ ਤੁਹਾਡੀਆਂ ਉੱਤੇ ਹੋਈਆਂ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ, ਤੁਸੀਂ ਖੁਦ ਦੇਖ ਸਕਦੇ ਹੋ, ਠੀਕ ਆ। ਮੈਂ ਤੁਹਾਡਾ ਬਹੁਤਾ ਟਾਈਮ ਨਹੀਂ ਖਰਾਬ ਕਰਦਾ, ਤਾਂ ਕਰਕੇ ਐਮ ਸੀ ਕਿਊ ਦੇ ਵਿੱਚ ਸਿੱਧਾ ਕੁਐਸਚਨ ਬੋਲਦਾ ਅਤੇ ਉਸ ਦਾ ਆਨਸਰ, ਠੀਕ ਆ। ਹੇਠ ਲਿਖਿਆਂ ਵਿੱਚੋਂ ਮਤਲਬ ਕਿ ਰਾਜਪਾਲ ਦੀ ਵਿਵੇਕ ਸ਼ਕਤੀ ਕਿਹੜੀ ਹੈ ਪੁੱਛਿਆ ਗਿਆ। ਵਿਵੇਕ ਸ਼ਕਤੀ ਹੈ ਜਦੋਂ ਬੇਭਰੋਸਗੀ ਮਤਾ ਪਾਸ ਹੋ ਜਾਂਦਾ ਤਾਂ ਰਾਜ ਵਿਧਾਨ ਸਭਾ ਨੂੰ ਭੰਗ ਕਰਨਾ।
ਜਿਵੇਂ ਨੋ ਕੌਨਫੀਡੈਂਸ ਮੋਸ਼ਨ ਪਾਸ ਹੋ ਗਿਆ ਰਾਜ ਵਿਧਾਨ ਸਭਾ ਦੇ ਵਿੱਚ, ਮਤਲਬ ਕਿ ਕੁਝ ਐਮ ਐਲ ਏ ਪਾਰਟੀ ਤੋਂ ਵੱਖਵਾਦ ਹੋ ਗਏ, ਹੈ ਨਾ, ਐਮ ਐਲ ਏ, ਹੈ ਨਾ, ਅਤੇ ਮੈਜੋਰਟੀ ਟੁੱਟ ਗਈ ਪਾਰਟੀ ਦੀ, ਨੋ ਕੌਨਫੀਡੈਂਸ ਮੋਸ਼ਨ ਪਾਸ ਹੋ ਗਿਆ ਵੀ ਇਹ ਪਾਰਟੀ ਦੇ ਅਸੀਂ ਹੱਕ 'ਚ ਨਹੀਂ, ਠੀਕ ਆ, ਤਾਂ ਕਰਕੇ ਫਿਰ ਉਸ ਪਾਰਟੀ ਦੇ ਅਗੇਂਸਟ ਨੋ ਕੌਨਫੀਡੈਂਸ ਮੋਸ਼ਨ ਜਦੋਂ ਪਾਸ ਹੋ ਜਾਂਦਾ, ਫਿਰ ਬੇਭਰੋਸਗੀ ਮਤਾ ਜਦੋਂ ਪਾਸ ਹੋ ਜਾਂਦਾ ਵੀ ਇਹ ਪਾਰਟੀ ਅੱਗੇ ਸਰਕਾਰ ਨਹੀਂ ਚਲਾ ਸਕਦੀ, ਤਾਂ ਫਿਰ ਰਾਜਪਾਲ ਵਿਧਾਨ ਸਭਾ ਨੂੰ ਭੰਗ ਕਰ ਦਿੰਦਾ, ਠੀਕ ਆ। ਉਸ ਵਿਧਾਨ ਸਭਾ ਭੰਗ ਹੋ ਜਾਂਦੀ ਆ, ਦੁਬਾਰਾ ਵੋਟਾਂ ਹੋ ਸਕਦੀਆਂ, ਫਿਰ ਦੁਬਾਰਾ ਵੋਟਾਂ ਹੋਣੀਆਂ ਹੁੰਦੀਆਂ ਮੁੱਖ ਮੰਤਰੀ ਚੁਣਨ ਲਈ, ਠੀਕ ਆ। ਅਗਲਾ ਪ੍ਰਸ਼ਨ, ਰਾਜਪਾਲ ਕਿਸ ਦੀ ਵਿਚਾਰ ਲਈ ਇੱਕ ਬਿੱਲ ਰਾਖਵਾ ਰੱਖ ਸਕਦਾ? ਜਿਹੜਾ ਬਿੱਲ ਹੁਣ ਰਾਜਪਾਲ ਕੋਲ ਸਹਿਮ ਲੋਕ ਸਭਾ ਦੇ ਵਿੱਚ ਨਾ, ਸੋਰੀ, ਵਿਧਾਨ ਸਭਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਜਿਹੜਾ ਬਿੱਲ ਬਣਿਆ, ਠੀਕ ਆ, ਵਿਧਾਨ ਸਭਾ ਦੇ ਵਿੱਚ ਬਿੱਲ ਬਣ ਗਿਆ, ਰਾਜਪਾਲ ਕੋਲ ਸਾਈਨ ਹੋਣ ਲਈ ਗਿਆ, ਸਹਿਮਤੀ ਦੇਣ ਲਈ, ਹੈ ਨਾ, ਰਾਜਪਾਲ ਦੀ ਸਹਿਮਤੀ ਲੈਣ ਲਈ, ਠੀਕ ਆ। ਉਹ ਬਿੱਲ ਨੂੰ ਰਾਜਪਾਲ ਸਹਿਮਤੀ ਵੀ ਦੇ ਸਕਦਾ, ਆਪਣੇ ਕੋਲ ਰਾਖਵਾ ਵੀ ਰੱਖ ਸਕਦਾ। ਰਾਖਵਾ ਕਈ ਵਾਰੀ ਰੱਖ ਲੈਂਦਾ ਵੀ ਮੈਂ ਰਾਸ਼ਟਰਪਤੀ ਨਾਲ ਸਲਾਹ ਕਰੂੰਗਾ। ਇਸ ਸਵਾਲ ਦਾ ਇਹੀ ਉੱਤਰ ਆ ਵੀ ਰਾਸ਼ਟਰਪਤੀ ਲਈ ਬਿੱਲ ਰਾਖਵਾ ਰੱਖ ਸਕਦਾ ਵੀ ਮੈਂ ਰਾਸ਼ਟਰਪਤੀ ਨਾਲ ਸਲਾਹ ਕਰੂੰਗਾ ਤਾਂ ਹੀ ਬਿੱਲ ਨੂੰ ਸਹਿਮਤੀ ਦਊਂਗਾ, ਠੀਕ ਆ। ਬਿੱਲ ਰਾਖਵਾ ਰੱਖਣ ਦਾ ਕਾਰਨ ਮਤਲਬ ਕਿ ਇਸ ਸਵਾਲ 'ਚ ਪੁੱਛਿਆ ਗਿਆ ਸੀ ਅਸਲ 'ਚ। ਪ੍ਰਸ਼ਨ ਚੌਵੀਵਾਂ, ਇੱਕ ਮੁੱਖ ਮੰਤਰੀ ਜਦੋਂ ਵਿਧਾਨ ਸਭਾ ਦੇ ਕਿਸੇ ਵੀ ਸਦਨ ਦਾ ਮੈਂਬਰ ਨਹੀਂ ਹੈ, ਵੱਧ ਤੋਂ ਵੱਧ ਕਿੰਨੇ ਸਮੇਂ ਲਈ ਆਪਣਾ ਅਹੁਦੇ 'ਤੇ ਬਣਿਆ ਰਹਿ ਸਕਦਾ? ਮੰਨ ਲਓ ਕੋਈ ਮੁੱਖ ਮੰਤਰੀ ਇੱਦਾਂ ਹੀ ਚੁਣ ਲਿਆ ਸਟੇਟ ਦੇ ਵਿੱਚੋਂ, ਹੈ ਨਾ, ਪਰ ਉਹ ਵਿਧਾਨ ਸਭਾ ਦਾ ਵੀ ਮੈਂਬਰ ਨਹੀਂ, ਮਤਲਬ ਕਿ ਐਮ ਐਲ ਏ ਵੀ ਨਹੀਂ ਬਣ ਕੇ ਆਇਆ ਉਹ, ਹੈ ਨਾ, ਜਿੱਤ ਕੇ ਆਇਆ, ਹੈ ਨਾ, ਵਿਧਾਨ ਪ੍ਰੀਸ਼ਦ ਦੇ ਵਿੱਚ ਵੀ ਨਹੀਂ ਉਹ ਆਇਆ ਕਿਸੇ ਤਰੀਕੇ ਨਾਲ, ਹੈ ਨਾ, ਵੈਸੇ ਉਸ ਨੂੰ ਮਤਲਬ ਮੁੱਖ ਮੰਤਰੀ ਦੇ ਤੌਰ 'ਤੇ ਚੁਣ ਲਿਆ, ਹੈ ਨਾ, ਤਾਂ ਵੱਧ ਤੋਂ ਵੱਧ ਕਿੰਨੇ ਸਮੇਂ ਲਈ ਚੁਣ ਮੁੱਖ ਮੰਤਰੀ ਦੇ ਅਹੁਦੇ 'ਤੇ ਰਹਿ ਸਕਦਾ? ਛੇ ਮਹੀਨੇ ਲਈ, ਸਿਰਫ ਛੇ ਮਹੀਨੇ ਦੇ ਅਹੁਦੇ 'ਤੇ ਰਹਿ ਸਕਦਾ। ਉਸ ਤੋਂ ਬਾਅਦ ਵੋਟਾਂ ਦੁਬਾਰਾ ਪਾਉਣੀਆਂ ਹੀ ਪਾਉਣੀਆਂ ਪੈਣੀਆਂ ਮੁੱਖ ਮੰਤਰੀ ਦੇ ਅਹੁਦੇ ਲਈ। ਅਗਲਾ ਪ੍ਰਸ਼ਨ, ਰਾਜ ਲੋਕ ਸੇਵਾ ਕਮਿਸ਼ਨ ਦੇ ਚੇਅਰਮੈਨ ਅਤੇ ਅਤੇ ਚੇਅਰਮੈਨ ਅਤੇ ਮੈਂਬਰਾਂ ਦੀ ਨਿਯੁਕਤੀ ਦੀ ਸ਼ਕਤੀ ਕਿਸ ਕੋਲ ਹੈ? ਜਿਹੜਾ ਜਿਵੇਂ ਹੁਣ ਆਪਣਾ ਰਾਜ ਦਾ ਲੋਕ ਸੇਵਾ ਕਮਿਸ਼ਨ ਕਿਹੜਾ, ਪਬਲਿਕ ਸਰਵਿਸ ਕਮਿਸ਼ਨ ਕਿਹੜਾ? ਪੰਜਾਬ ਰਾਜ ਲੋਕ ਸੇਵਾ ਸਰਵਿਸ ਕਮਿਸ਼ਨ, ਪੰਜ Punjab Public Service Commission ਆਪਣਾ, ਠੀਕ ਆ, ਪੀ ਪੀ ਐਸ ਸੀ ਜਿਹਨੂੰ ਕਹਿ ਦਿੰਦੇ ਆ, ਠੀਕ ਆ। ਅਤੇ ਉਹਦੀ ਮਤਲਬ ਕਿ ਪੀ ਪੀ ਐਸ ਸੀ ਦੇ ਜਿਹੜੇ ਚੇਅਰਮੈਨ ਹੁੰਦਾ, ਠੀਕ ਆ, ਚੇਅਰਮੈਨ ਹੁੰਦਾ ਉਹਨਾਂ ਦਾ, ਉਹਦੀ ਨਿਯੁਕਤੀ ਕੌਣ ਕਰਦਾ? ਰਾਜਪਾਲ ਕਰਦਾ, ਠੀਕ ਆ। ਇਹ ਪ੍ਰਸ਼ਨ ਸੀ ਇਹ, ਠੀਕ ਆ। ਅਤੇ ਅਗਲੇ ਪ੍ਰਸ਼ਨ ਆ ਜਿਹੜੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਣਾ ਨੰਬਰ ਅਠਾਨਵੇਂ ਅਠਾਸੀ ਚੌਹੱਤਰ ਛੱਤੀ ਉਣਾਨਵੇਂ। ਸਾਰੀਆਂ ਭਰਤੀਆਂ ਲਈ ਇਹ ਤੁਹਾਡੀ ਤਿਆਰੀ ਚੱਲ ਰਹੀ ਆ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਹੋਰ ਬੱਚਿਆਂ ਨੂੰ ਵੀ ਜੋੜੋ ਇਸ ਚੈਨਲ ਦੇ ਉੱਤੇ, ਠੀਕ ਆ। ਅਤੇ ਟੈਲੀਗ੍ਰਾਮ ਚੈਨਲ ਵੀ ਜੁਆਇਨ ਕਰ ਲਓ Nokri Guru, ਉਸ ਦੇ ਵਿੱਚ ਆਪਾਂ ਕਰੰਟ ਅਫੇਅਰ ਦੀ ਪੀ ਡੀ ਐਫ ਰੋਜ਼ਾਨਾ ਪਾਉਂਦੇ ਹਾਂ, ਠੀਕ ਆ, ਉਹ ਵੀ ਇੰਗਲਿਸ਼ ਪੰਜਾਬੀ ਦੋਨਾਂ ਮੀਡੀਅਮ 'ਚ ਤੁਹਾਨੂੰ ਮਿਲਦੀ ਰਹੇਗੀ। ਅਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।